ਲੈ ਲੈ ਕੁਰਸੀ ਤੇ ਬੈਠਣਾ ਬਹਿ ਜਾ।
ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀਆਂ ਸੂਈਆਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਪੁੱਛਦੇ ਆਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਆ ਬਈ?
ਹੋਰ ਹਾਂਜੀ ਵਧੀਆ ਜੀ, ਕੰਮ ਕਾਰ ਕਿਵੇਂ ਚੱਲਦਾ ਜੀ?
ਕੰਮ ਬਹੁਤ ਵਧੀਆ ਚੱਲਦਾ। ਆਪਾਂ ਪਰਸੋਂ ਵੀਡੀਓ ਪਾਈ ਸੀ ਇੱਕ, ਮੰਨ ਆਪਣੇ ਅੱਧੇ ਘੰਟੇ 'ਚ ਵਹਿੜਾਂ ਵਿਕ ਗਈਆਂ।
ਠੀਕ ਆ,
ਉਦੋਂ ਬਾਅਦ ਬਸ ਜਾਹ ਵਹਿੜਾਂ ਹੁਣੇ ਲਿਆਂਦੀਆਂ।
ਠੀਕ ਆ, ਹੁਣੇ ਲਾਈਆਂ ਮੈਂ ਵੀ ਜਦੋਂ, ਹਾਂ ਜਦੋਂ ਅਸੀਂ ਆਏ ਆ ਉਹਦੀ ਲਾਈਆਂ ਬਾਈ ਨੇ ਗੱਡੀ ਚੋਂ।
ਹਾਂ, ਉਹ ਖੜਿਆਂ ਤੋਂ ਆ ਕੇ ਉਤਰੀਆਂ ਇਹ। ਹਾਂ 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 ਹਾਂ,
ਤੇ ਹੋਰ ਦੱਸੋ ਜੀ, ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵਧੀਆ ਜੀ, ਵਧੀਆ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਛੰਨਾ ਗੁਲਾਬ ਸਿੰਘ ਪਿੰਡ ਹੈ ਜੀ, ਸਿੰਗਾਰਾ ਨੌ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਠੀਕ ਆ, ਠੀਕ ਆ, ਠੀਕ ਆ ਬਾਈ,
ਨੇੜੇ ਆਪਾਂ ਨੂੰ ਭਦੌੜ ਰਹਿ ਗਿਆ। ਹਾਂ, ਬਾਕੀ ਇੱਕ ਗੱਲ ਹੋਰ ਆ, ਆਪਣੀਆਂ ਵਹਿੜਾਂ ਹੁੰਦੀਆਂ ਲਿਆਂਦੀਆਂ ਹੁੰਦੀਆਂ, ਜਿਵੇਂ ਹੁਣ ਮਾਲਕਾਂ ਨੇ ਕਹਿੰਦੇ ਆ ਵੀ ਇੰਨਾ ਦੁੱਧ ਆਪ ਉਵੇਂ ਕਹਿ ਕੇ ਦੇਣੀ ਹੁੰਦੀਆਂ, ਘਰੇ ਆਪਣੀ ਕੋਈ ਨਹੀਂ ਚੋਈ ਵੀ ਹੁੰਦੀ।
ਠੀਕ ਆ, ਠੀਕ ਆ ਬਾਈ,
ਜਦੋਂ ਵੀ ਲੈਣੀ ਆ ਉਹਦੀ ਜੱਜਮੈਂਟ ਕਰ ਲੇ ਬੰਦਾ, ਤੇ ਜਿਵੇਂ ਮਾਲਕਾਂ ਨੇ ਕਹਿਤਾ ਆਪਾਂ ਉਵੇਂ ਹੀ ਕਹਿਣੀ, ਆਪਣੀ ਕੋਈ ਨਹੀਂ ਚੋਈ ਵੀ।
ਠੀਕ, ਠੀਕ ਆ ਬਾਈ,
ਜਦੋਂ ਲੈਣੀ ਆ ਜਾਂ ਸਾਈ ਪਾਉਣੀ ਆ, ਆਪਦੀ ਪਹਿਲਾਂ ਨਿਰਖ ਪਰਖ ਕਰ ਲੇ।
ਠੀਕ ਆ,
ਇੱਥੇ ਆ ਕੇ ਬੰਦਾ ਕੋਈ ਵੀ ਨਾ ਕਹੇ ਇਹ ਵੱਡੀ ਆ ਛੋਟੀ, ਉਹ ਪਹਿਲਾਂ ਪਰਖ ਲਿਆ ਆਪਦੀ।
ਠੀਕ ਆ ਬਾਈ,
ਹਾਂ, ਆਪਾਂ ਇਹਦੇ ਇਕੱਲੇ ਥਣ ਪਾਸ ਕਰਾਉਣੇ ਹੁੰਦੇ ਆ। ਇਹ ਵਹਿੜ ਦਾ ਮੰਨ ਇਹ ਸੂਈ ਨੂੰ ਅੱਧਾ ਘੰਟੇ ਹੋਇਆ, ਉਹਦੀ ਆਪਾਂ ਸੌਦਾ ਕਰਿਆ, ਉੱਥੇ ਸੂਪੀ ਆ ਭੋ ਦੀ ਲੈ ਆਈ, ਤੇ ਉਹ ਮੰਨਣਾ ਰਾਤ ਦੀ ਸੂਈ ਵੀ ਹੈ।
ਠੀਕ ਆ ਬਾਈ, ਠੀਕ ਆ, ਠੀਕ ਆ,
ਉਹਦਾ ਤੜਕੇ ਮੰਨ ਪੰਜ ਛੇ ਕਿਲੋ ਬੋਲਾ ਕੱਢ ਕੇ ਮੰਨ ਚੋ ਕੇ ਫੇਰ ਲਿਆਂਦੀ ਹੈ।
ਠੀਕ ਆ,
ਹਾਂ, ਇਹਦਾ ਆਪਾਂ ਬੱਚੇ ਚੰਗਾਇਆ।
ਠੀਕ ਆ। ਮੋਬਾਈਲ ਤੇ ਨੰਬਰ, ਮੋਬਾਈਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਠੀਕ ਆ ਬਾਈ, ਤੇ ਇਧਰ ਹੀ ਸ਼ੁਰੂ ਕਰੀਏ ਬਾਈ।
ਹਾਂ ਹਾਂ, ਇਧਰੋਂ ਹੀ ਗੱਲ ਹੋਈ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਆ ਕਰਮ ਵਾਲੀ?
ਇਹ ਮਾਲਕਾਂ ਨੇ ਦੂਜਾ ਸੂਆ ਦੱਸਿਆ, ਅਠਾਰਾਂ ਉੱਨੀ ਕਿਲੋ ਦੁੱਧ ਦੱਸਿਆ ਪਹਿਲਣ ਦਾ।
ਠੀਕ ਆ, ਅਠਾਰਾਂ ਉੱਨੀ ਕਿਲੋ ਦੁੱਧ ਪਹਿਲਾਂ ਨੇ ਕੱਢਿਆ।
ਹਾਂ, ਵੀ ਅਠਾਰਾਂ ਉੱਨੀ ਕਿਲੋ ਆਪਣਾ ਚੋਇਆ ਵਾ।
ਠੀਕ ਆ,
ਬਾਕੀ ਜੇ ਲੈਣੀ ਆਪਦੀ ਉਹਦਾ ਜੱਜਮੈਂਟ ਲਾ ਲੇ, ਆਪਣੇ ਕਹਿਣ ਤੇ ਜਮਾ ਨਾ ਲਵੇ। ਹੁਣ ਬਾਕੀ ਐਂ ਜਿਵੇਂ ਮਾਲਕ ਕਹਿੰਦੇ ਉਵੇਂ ਆਪਾਂ ਕਹਿ ਕੇ ਦੇਣੀ, ਆਪਣੀ ਘਰੇ ਕੋਈ ਨਹੀਂ ਚੋਈ ਵੀ ਹੁੰਦੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਬਾਕੀ ਲੇਵਾ ਬਹੁਤ ਆ।
ਅੱਡਰ ਬਹੁਤ ਕਮਾਲ ਦਾ ਯਾਰ ਹਨਾ ਲੇਵਾ ਦਾ।
ਹੁਣ ਵੀ ਨਾ ਮੰਨ ਕੇ ਚੱਲੋ ਦੋ ਕਿਲੋ ਦੁੱਧ ਆਪਾਂ ਚੋਤਾ, ਬੱਚਾ ਬੁੱਚਾ ਚੰਗਾਤਾ।
ਹਾਂ
ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਹੈ, ਚੋਣ ਚਾਣ ਵੀ ਵਹਿੜ ਦਾ ਬਹੁਤ ਚੰਗਾ ਹੈ।
ਬੜਾ ਚੰਗਾ ਬਾਈ।
ਹਾਂ, ਆਪਾਂ ਚੋਣ ਆਪਾਂ ਤਾਂ ਅਧੂਰਾ ਮਾਰ ਕੇ ਦਿਖਾਵਾਂਗੇ ਵਹਿੜ ਦੀਆਂ।
ਠੀਕ ਆ ਬਾਈ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਅੱਡਰ ਚੈੱਕ ਕਰ ਲਓ, ਫਾੜੀ ਵਾਲਾ ਅੱਡਰ ਹੈਗਾ। ਮੈਂ ਕਹਿੰਦਾ ਬੜਾ ਚੰਗਾ ਲੇਵਾ ਬਾਈ, ਸਹੀ ਗੱਲ ਆ, ਕਮਾਲ ਦਾ ਲੇਵਾ।
ਲੇਵਾ ਹੈ ਵੀ ਬਹੁਤ ਚੰਗਾ। ਹਾਂ, ਬਾਕੀ ਵਹਿੜ ਵੀ ਸਮੀ ਪਲੀ ਬਹੁਤ ਆ, ਵੱਡੀ ਬੁੱਢੀ ਬਹੁਤ ਆ, ਕੋਈ ਐ ਨਾ ਮੰਨੇ ਵੀ ਛੋਟੀ ਆ ਵਹਿੜ।
ਵੱਡੀ ਬੁੱਢੀ ਦਾ ਕਰ, ਸਹੀ ਗੱਲ ਆ, ਮੱਲਾਂ ਵਾਲਾ ਤੁਰਾ ਤੁਰਦੀ ਆ।
ਹਾਂ, ਬਾਕੀ ਤੂੰ ਕੱਦ ਕੁੱਦ ਦੇਖ ਇਹਦਾ, ਬਾਕੀ ਸੂਈ ਕਰਕੇ ਆ ਤੇ ਨਹੀਂ ਵਹਿੜ 'ਚ ਜਾਨ ਪ੍ਰਾਣ ਬਹੁਤ ਸੀ।
ਹਾਂ ਜਾਨ
ਦੁੱਧ ਬਾਹਲਾ ਤਾਂ ਨਹੀਂ ਯਾਰ, ਜਿਵੇਂ ਵਹਿੜ ਦੀ ਬੋਡੀ ਬਾਡੀ ਆ, ਦੁੱਧ ਮੰਨ ਕੇ ਚੱਲੋ ਵੀ ਪੱਚੀ ਤੋਂ ਅੰਦਰ ਉਹ ਵੀਹ ਤੋਂ ਬਾਹਰ ਜਾਊ।
ਪੱਚੀ ਤੋਂ ਅੰਦਰ ਰਹੂ, ਵੀਹ ਤੋਂ ਬਾਹਰ ਜਾਊ ਬਾਈ।
ਹਾਂ,
ਤੋਰਾ ਤਾਰਾ ਕਮਾਲ ਦਾ ਗਾ ਬਾਈ, ਸਹੀ ਗੱਲ ਆ। ਲੈ ਆਰਡਰ ਲੈ ਬਾਈ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਆ।
ਬਾਕੀ ਲੇਵਾ ਦਿਖਾ ਦੇ ਪਿਛਾਂਹ ਤੋਂ ਪੂਰਾ,
ਆਰਡਰ ਬੜਾ ਕਮਾਲ ਦਾ ਆਰਡਰ ਆ, ਸਹੀ ਗੱਲ ਆ ਬਾਈ ਦੀ। ਲੈ ਥਣ ਥਣ ਬੜਾ ਚੰਗਾ, ਗੁਲਾਬੀ ਥਾਣਾ, ਮੁੱਠੀ ਵਾਲਾ ਥਾਣਾ ਹਨਾ।
ਲੇਵਾ ਹੀ ਬਹੁਤ ਚੰਗਾ ਯਾਰ।
ਹਾਂ ਲੇਵਾ ਬੜਾ ਚੰਗਾ।
ਥੋੜਾ ਬੱਚੇ ਦਾ ਕਰਕੇ ਕਰਦੀ ਆ, ਕਹਿੰਦੀ ਕੁਛ ਨਹੀਂ।
ਹਾਂ ਬਾਈ, ਥੋੜਾ ਬੱਚੇ ਦਾ ਕਰਕੇ,
ਥੋੜਾ ਨਾ ਬੱਚੇ ਜੋ ਲਾਈਆਂ ਹੀ ਆ ਬਹਿੜਾਂ ਆਪਾਂ,
ਹਾਂ ਹਜੇ ਲਾਈਆਂ ਹੀ ਆ ਥੋੜਾ ਜਿਹਾ ਤਾਂ ਕਰਕੇ ਵੀ ਕਰ
ਥੋੜਾ ਆਈਆਂ ਕਰਕੇ ਬਹਿੜਾਂ ਕਿਹੜਾ ਉਪਰਾ ਤਾਂ ਫਿਰ ਮੰਨਦੀਆਂ ਨਾ।
ਮੰਨਦੀਆਂ ਬਾਈ, ਸਹੀ ਗੱਲ ਆ।
ਹਾਂ ਹਾਂ,
ਲੈ ਅੱਡਰ ਚੈੱਕ ਕਰ ਲਓ, ਬਰੀਕੀ ਚ ਕਰਮ ਵਾਲੀ ਦੇ ਨਾੜਾਂ ਗੀਆਂ, ਦੁੱਧ ਦਾ ਤੈਨੂੰ ਖਰੀ ਨਿਕਲੋ ਹਨਾ।
ਵਹਿੜ ਬਹੁਤ ਚੰਗੀ।
ਲੈ ਬਾਈ ਕਮਾਲ ਆ, ਲੈ ਮੂਹਰ ਤੋਂ ਚੈੱਕ ਕਰ ਲਓ, ਬੜਾ ਚੰਗਾ। ਜਿੰਨਾ ਪਿਛਾਂਹ ਨੂੰ ਆ ਓਨੇ ਮਗਰ ਮੂਹਰ ਨੂੰ ਆਰਡਰ ਬਹੁਤ ਜ਼ਿਆਦਾ ਲੇਵਾ ਬਾਈ, ਸਹੀ ਗੱਲ ਆ।
ਹਾਂ, ਲੇਵਾ ਤਾਂ ਬਹੁਤ ਜ਼ਿਆਦਾ ਆ ਯਾਰ,
ਬਾਕੀ ਕੱਦ ਬੈੱਡ ਕਹੀਏ ਤੇ ਕਰਮ ਵਾਲੀਆਂ ਦਾ ਫੁੱਲ ਆ ਹਨਾ।
ਪੂਰਾ ਹੀ ਕੱਦ ਕੁੱਦ ਚੰਗਾ ਹੈ।
ਸਹੀ ਗੱਲ ਆ ਬਾਈ। ਲੈ ਬਾਈ ਚਵਾਈ ਚੈੱਕ ਕਰਾਉਣਾ, ਚਵਾਈ ਕਮਾਲ ਦੀ ਆ।
ਚੋਣ ਤਾਂ ਬੜਾ ਚੰਗਾ ਲੱਗਿਆ ਬੈਠ ਨੂੰ, ਮੰਨ ਕੇ ਚੱਲ ਨਿਆਣਾ ਬੰਦਾ ਪਾ ਲੇ ਨਾ ਪਾ ਲੇ ਕੋਈ ਚੱਕਰ ਨਹੀਂ।
ਲੈ ਬਾਈ ਯਾਰ ਸਹੀ ਗੱਲ ਆ, ਨਿਬੜਦੀ ਆ ਹਨਾ ਧਾਰ।
ਹਾਂ,
ਲੈ ਯਾਰ ਬੜੀ ਕਮਾਲ ਦੀ ਧਾਰ ਆ, ਸਹੀ ਗੱਲ ਆ ਗਈ। ਲੈ ਬਾਈ ਪੋਲੀ
ਬਾਕੀ ਇਹ ਥੱਲੇ ਆਪਾਂ ਬਹਿਣਾ ਵੇਚਦੇ, ਚਵਾਈ ਦੀ ਮਾਰੀ ਤਾਂ ਬਹਿਣਾ ਆਪਾਂ ਲੈਂਦੀ ਨਹੀਂ ਹੁੰਦੇ।
ਲੈਂਦੇ ਨਹੀਂ ਬਾਈ, ਸਹੀ ਗੱਲ ਆ।
ਹਾਂ, ਚੋਣ ਸਿਰ ਦੀ ਬਹਿਣ ਦੇ ਵਿਕਣਾ ਹੁੰਦਾ ਯਾਰ।
ਲੈ ਚਵਾਈ ਚੈੱਕ ਕਰ ਲਓ, ਚੋਣ ਸ਼ਰਤੀ ਵਿਕਣਾ ਬਾਈ।
ਲੈ ਲੈ
ਲੈ ਸਹੀ ਗੱਲ ਆ, ਬੜੀ ਕਮਾਲ ਦਾ ਚੋਣ ਲੱਗਿਆ।
ਬੜਾ ਮੋਟਾ ਚੋਣ ਆ ਯਾਰ।
ਇੱਕ ਦੇ ਮੋਟਰਾਂ ਕੋ ਵਰਦੀ ਆ ਹਨਾ।
ਹਾਂ, ਬਾਕੀ ਇਹ ਧਾਰ ਦੇ ਕੋਈ ਭੂਰ ਨਹੀਂ ਸਰਲਾ ਨਹੀਂ, ਕੋਈ ਵੀ ਚੋਣ ਚ ਆਪਾਂ ਕਹੀਏ ਕੋਈ ਐ ਭੂਰ ਸਰਲਾ ਲੈ।
ਹਾਂ ਬਾਈ ਮੇਨ ਗੱਲ ਆ ਠੰਡੀ ਸੀਲ ਫੁੱਲ ਆ।
ਲੈ ਬਾਕੀ ਆ ਥਣ ਥੁਣ ਬੜਾ ਚੰਗਾ ਲੱਗਿਆ, ਥਣ ਹੁਣ ਦਿਖਾ ਲੈ।
ਲੈ ਬਾਈ ਥਣ ਲੈ ਪਸਮਾਏ ਤੋਂ ਦੇਖ ਲਓ ਥਣ ਕਿੰਨਾ ਚੰਗਾ
ਲੈ ਪੂਰਾ ਮੁੱਠੀ ਵਾਲਾ ਥਣ ਆ, ਪੂਰਾ ਗੁਲਾਬੀ ਥਣ ਵਧੀਆ। ਹਾਂ, ਬਾਕੀ ਨਾੜਾਂ ਨੂੜਾਂ ਦਿਖਾ ਦੇ ਲੇਵੇ ਤੇ ਬਹੁਤ ਚੰਗੀਆਂ
ਗੁਲਾਬੀ ਥਣ, ਨਾੜਾਂ ਦਾ ਬਾਈ ਫੁੱਲ ਨਾੜਾਂ, ਚੰਗੀਆਂ ਨਾੜਾਂ, ਸਹੀ ਗੱਲ ਆ ਬਾਈ।
ਸਾਰੇ।
ਬੱਚਾ ਇਹਨੇ ਬੱਸਾ ਦਿੱਤਾ ਹਨਾ।
ਹਾਂ, ਇਹਦੇ ਮਗਰ ਬੱਚਾ ਹੈ।
ਹੂੰ
ਬਾਕੀ ਨਿਆਣਾ ਵੀ ਆਪਾਂ ਤੁਹਾਨੂੰ ਪਾ ਕੇ ਦਿਖਾ ਦਵਾਂਗੇ, ਇਹਦੇ ਬੰਦਾ ਕਹਿੰਦੇ ਵੀ ਨਿਆਣੇ ਪਾਉਂਦੀ ਨਹੀਂ, ਕਹਿੰਦੀ ਕੁਛ ਨਹੀਂ।
ਹਾਂ ਪਾਉਂਦੀ ਨੀ ਬਾਈ, ਕਹਿੰਦੀ ਬਾਈ ਕੁਛ ਨੀ, ਸਹੀ ਗੱਲ ਆ।
ਲੈ ਲੇਵਾ ਦਿਖਾ ਦੇ ਪਿਛਾਂਹ ਤੋਂ।
ਲੈ ਬੜਾ ਕਮਾਲ ਦਾ, ਪਸੰਦ ਤੋਂ ਲੇਵਾ ਚੈੱਕ ਕਰ ਲਓ
ਬਾਕੀ ਲੇਵੇ ਢਿੱਲ ਬਹੁਤ, ਤੂੰ ਹੱਥ ਨੂੰ ਦੇਖੀ ਬਾਹਰ ਬਣੂ ਬਹੁਤ।
ਬਾਈ। ਚੋਆ ਕਰਕੇ ਆ ਥੋੜਾ ਜਿਹਾ।
ਹੁਣ ਮੰਨ ਕੇ ਚੱਲੋ ਵੀ ਕਿਲੋ ਕੁ ਦੁੱਧ ਆਪਾਂ ਹੁਣ ਚੋਦਾ ਉਹ ਦੋ ਢਾਈ ਕਿਲੋ ਪਹਿਲਾਂ ਚੋ ਕੇ ਧਾਰ ਧੂਰਾ ਮਾਰ ਕੇ ਲਿਆਂਦੀ ਹੈ।
ਠੀਕ ਆ, ਠੀਕ ਆ ਬਾਈ।
ਹਾਂ, ਬਾਕੀ ਲੇਵਾ ਦਿਖਾ ਦੀ, ਥਣ ਦੋਨੇ ਪਾਸੇ ਦਿਖਾ ਦੀ, ਹਜੇ ਮਾੜੀ ਮੋਟੀ ਭਾਲ ਹੈਗੀ ਆ।
ਲੈ ਨਾੜਾਂ ਨੂੜਾਂ ਹਾਂ ਭਾਲ ਹੈਗੀ ਆ ਤਾਜੀ ਸੂਈ ਕਰਕੇ ਹਜੇ ਬਾਈ, ਜੇਰ ਤਾਂ ਨਹੀਂ ਪਈ ਹੈ ਨਾ?
ਹਾਂ, ਨਹੀਂ ਵੀਰੇ, ਅਜੇ ਹੋਈ ਨੂੰ ਅੱਧਾ ਪੌਣਾ ਅੱਧਾ ਘੰਟੇ ਹੋਇਆ ਸਾਰਾ, ਉਹਦੇ ਸੂਈ ਸੀਗੀ ਬਸ, ਉਹਦੀ ਆਪਾਂ ਗੱਡੀ ਚੜਾ ਲਿਆਂਦੀ।
ਠੀਕ ਆ, ਠੀਕ ਆ।
ਹਾਂ, ਬਾਕੀ ਲੇਵਾ ਦਿਖਾ ਦੇ ਮਗਰ ਮੂੰਹ ਦਾ ਲੇਵਾ।
ਲੇਵਾ ਤਾਂ ਬਾਈ ਬੜਾ ਕਮਾਲ ਦਾ,
ਬਾਕੀ ਊਂ ਦਿਖਾ ਦੀ ਬੈਠ ਦੇ ਹਾਈਟ ਦੇਖ ਲਓ, ਆਪਾਂ ਕਹਿ ਵੀ ਕੋਈ ਛੋਟੀ ਨਹੀਂ, ਕੱਦ ਦੇਖ ਲੈ, ਕੱਦ ਬਹੁਤ ਹੈ, ਪੂਰਾ ਡਬਲ ਕੱਦ ਹੈ, ਪੂਰੀ ਸਮਝ ਭਲੀ ਹੈ।
ਹਾਈਟ ਦੇਖ ਲਓ, ਸਹੀ ਗੱਲ ਆ। ਲੈ ਬਾਈ ਕੱਦ ਦਾ ਬਹੁਤ ਹੂੰ ਪੰਜ ਫੁੱਟ ਤੋਂ ਉੱਤੇ ਹਨਾ ਬਾਈ ਕੱਦ,
ਹਾਂ, ਜੇ ਬੰਦਾ ਸਾਹਮਣਾ ਆ ਤਾਂ ਪੱਚੀ ਕਿਲੋ ਨਹੀਂ ਬਾਈ ਤੇਈ ਕਿਲੋ ਚਬਾਊ ਯਾਰ।
ਸਹੀ ਗੱਲ ਆ। ਲੈ ਫੇਸ ਚੈੱਕ ਕਰ ਲਓ ਕਰਮ ਵਾਲੀ ਦਾ, ਸੋਡਾ ਸੋਡਾ ਕਰਨਾ, ਬੋਦੀ ਵਾਦੀ ਕਮਾਲ ਦੀ ਆ
ਹਾਂ, ਥਾਂ ਦੇ ਹੁਣ ਬਾਹਰ ਨੇ ਸਿੱਟਾ ਨਾੜਾਂ ਦੇਖ ਲੇਵੇ ਤੇ ਕਿਵੇਂ ਉਠਾਈਆਂ ਬਾਹਰ ਨੇ।
ਬਾਈ। ਨਾੜਾਂ ਠਾਈਆਂ ਦੇਖ ਲਓ, ਲੈ ਉਂਗਲ ਚੱਡੀਆਂ ਚੱਡੀਆਂ ਨਾੜਾਂ ਕਰਮ ਵਾਲੇ ਨੇ ਹੁਣ ਠਾਈਆਂ ਆਰਡਰ ਤੇ, ਬਹੁਤ ਕਮਾਲ ਦੀਆਂ ਨਾੜਾਂ ਠਾਈਆਂ, ਸਹੀ ਗੱਲ ਆ ਬਾਈ।
ਹਾਂ,
ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਇਹਦਾ ਮੁੱਲ ਆਪਾਂ ਯਾਰ ਫੋਨ ਤੇ ਹੀ ਕਰਾਂਗੇ, ਆਪਾਂ ਮੁੱਲ ਨਹੀਂ ਬੜਾ ਕਰਨਾ, ਕਰਾਂਗੇ ਜਾਇਜ਼ ਆਪਾਂ।
ਠੀਕ ਆ,
ਹਾਂ, ਮੁੱਲ ਅੱਗੇ ਵੀ ਆਪਣੇ ਜਾਇਜ਼ ਹੁੰਦੇ ਆ, ਮੁੱਲ ਬਹੁਤ ਜਾਇਜ਼ ਕਰਨੇ ਆਪਾਂ।
ਠੀਕ ਆ ਬਾਈ,
ਹੁਣ ਮੈਂ ਦੂਜੀ ਵਾਰੀ ਬਹਿਣਾ ਲਿਆਂਦੀਆਂ, ਮੁੱਲ ਉਦੋਂ ਨੂੰ ਵੀ ਜਾਇਜ਼ ਕਰਨੇ ਆਪਾਂ।
ਠੀਕ ਆ, ਠੀਕ ਆ।
ਹਾਂ, ਮੁੱਲ ਨਹੀਂ ਵੱਡਾ ਕਰਦੇ।
ਉਹਦੇ ਨਾਲ ਵੀ ਬਾਈ ਕਹਿੰਦਾ ਮੁੱਲ।
ਜੇ ਉਦੋਂ ਵੀ ਆਪਣੇ ਪਹਿਲੇ ਦੂਜੇ ਫੋਨ ਤੇ ਵਿਕੀਆਂ, ਪਹਿਲੇ ਦੂਜੇ ਫੋਨ ਤੇ ਬਹਿਣਾ ਇਹ ਵਿਕਣਗੀਆਂ ਆਪਣੀਆਂ।
ਠੀਕ ਆ, ਠੀਕ ਆ ਬਾਈ,
ਹਾਂ, ਆਪਾਂ ਮੁੱਲ ਨਹੀਂ ਬੜਾ ਕਰਦੇ ਹੁੰਦੇ, ਜੇ ਮੁੱਲ ਯਾਰ ਵੱਡਾ ਕਰਾਂਗੇ ਫੇਰ ਨਹੀਂ ਵਿਕਦੀਆਂ।
ਠੀਕ ਆ ਬਾਈ। ਨਹੀਂ ਵਿਕਦੀਆਂ ਬਾਈ, ਸਹੀ ਗੱਲ ਆ।
ਹਾਂ ਹਾਂ
ਹਾਂ ਅੱਗੇ ਬਾਈ ਦੋ ਨੰਬਰ, ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ, ਇਹ ਕੱਲ ਆਥਣ ਦੀ ਸੂਈ ਵੀ ਹੈ।
ਠੀਕ ਆ, ਠੀਕ ਆ।
ਆਪਣੇ ਕੋਲ ਇਹ ਵੀ ਤੜਕੇ ਆਈ ਹੈ, ਇਕੱਠੀ ਆਈਆਂ ਦੋਨੇ ਦੇ ਸਾਹਮਣੇ ਲਾਈਆਂ ਆਪਾਂ।
ਹਾਂ ਦੋਨੇ ਇਕੱਠੀਆਂ ਹੀ ਲਾਈਆਂ ਤੂੰ। ਹਾਂ
ਹਾਂ, ਇਹਦਾ ਮੰਨ ਕੇ ਚੱਲੋ ਤੜਕੇ ਪੰਜ ਛੇ ਕਿਲੋ ਬੋਹਾ ਕੱਢਿਆ ਵਾ।
ਠੀਕ ਆ, ਪੰਜ ਠੀਕ ਆ।
ਹਾਂ, ਬੱਚਾ ਮਗਰ ਹੈ, ਪੰਜ ਛੇ ਕਿਲੋ ਬੋਹਾ ਕੱਢਿਆ ਵਾ, ਨਾਲ ਕਰਕੇ ਪਵਾਤੀ ਨਹੀਂ, ਵੀਡੀਓ ਪਵਾਉਣੀ ਨਹੀਂ ਸੀ। ਥਣ ਲੈਵਾ ਇਹ ਬਹੁਤ ਚੰਗਾ ਰੇ।
ਲੈ ਯਾਰ ਆਰਡਰ ਹੀ ਬੜਾ ਕਮਾਲ ਦਾ ਕਰਮ ਵਾਲੀ ਦਾ ਪਿਆ ਬਾਈ, ਨਿਖਰੂਗੀ, ਸਹੀ ਗੱਲ ਆ।
ਲੈ ਤੂੰ ਆਥਣ ਨੂੰ ਬਾਅਦ ਨਿਖਰੂ ਬਹੁਤ ਇਹ ਵੀ।
ਲੈ ਥਣ ਚੈੱਕ ਕਰ ਲਓ।
ਬਾਕੀ ਵੱਡੀ ਗੱਲ ਕੀ ਆ, ਤੂੰ ਸੀਲ ਠੰਡੀ ਦੇਖ ਲੈ, ਜਿੱਧਰ ਦੀ ਮਰਜ਼ੀ ਬਹਿ ਜਾ, ਕਹਿਣਾ ਕੁਛ ਹੈ ਹੀ ਨਹੀਂ ਯਾਰ।
ਲੈ ਬਾਈ, ਲੈ ਯਾਰ ਕਰਮ ਵਾਲੀ ਜਮੇ ਨਹੀਂ ਕੁਛ ਕਹਿੰਦੀ ਹਨਾ।
ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ।
ਥਣ ਗੁੱਲੇ ਵਾਲਾ ਥਣ ਲੱਗਾ ਜਿਵੇਂ ਆਪਾਂ ਕਹਦੇ, ਬੜਾ ਚੰਗਾ ਥਣ ਆ, ਸਹੀ ਗੱਲ ਆ।
ਤੂੰ ਹੱਥ ਨੂੰ ਬਹੁਤ ਨਿਖਰਦੀ ਦੇਖੀ ਇਹ ਵੀ।
ਨਿਖਰਦੀ। ਬੱਚਾ ਇਹਨੇ ਕੀ ਦਿੱਤਾ ਬਾਈ?
ਤੇਰੇ ਮਗਰ ਹੀ ਬੱਚਾ ਬਈ।
ਬੱਚਾ ਇਹਨੇ ਵੀ ਕਰਮ ਵਾਲੀ ਨੇ ਬੱਚਾ ਦਿੱਤਾ ਹਨਾ।
ਹਾਂ, ਬੜਾ ਦੁੰਨੀ ਸਾਫ ਸੁਥਰੀਆਂ ਬਹੁਤ ਹੈ,
ਲੈ ਬਾਈ, ਫੇਸ ਫੂਸ ਚੈੱਕ ਕਰ ਲਓ। ਆਪਾਂ ਕਲਰ ਕਹੀਏ ਫੁੱਲ ਬਲੈਕ ਆ,
ਪੂਰੀ ਚਮਕ ਦਮਕ ਦੁੰਨਾ ਵਹਿਰਾਂ ਦੀ ਬਹੁਤ ਆ ਯਾਰ, ਕੋਈ ਐ ਨਾ ਮੰਨੇ ਵੀ ਚਮਕ ਹੈ ਨਹੀਂ, ਖੁਸ਼ਕ ਨਹੀਂ ਵਹਿਰਾਂ ਦੁੰਨੀ।
ਚਮਕ ਦਮਕ ਦੋਨਾਂ ਵੜਾਂ ਦੀ ਫੁੱਲ ਆ। ਸਹੀ ਗੱਲ ਆ, ਇਹ ਨਹੀਂ ਹੈਗਾ ਵੀ ਫਿੱਕੀਆਂ ਪਈਆਂ ਪਈਆਂ
ਬਾਕੀ ਯਾਰ ਵਹਿਰਾਂ ਨਾ ਅੱਠ ਨੂੰ ਦੇਖੀ, ਵਹਿਰਾਂ ਨੇ ਕੁਝ ਹੋਰ ਹੀ ਬਣ ਜਾਣਾ।
ਬਣ ਜਾਣਾ ਬਾਈ। ਸਹੀ ਗੱਲ ਆ,
ਹਾਂ, ਹੁਣ ਮੰਨ ਕੇ ਚੱਲ ਤੜਕੇ ਦੀ ਚੋਈ ਹੋਇਆ, ਹੁਣ ਦੇਖ ਲੈ ਵੀ ਟਾਈਮ ਆਪਣੇ ਕੋਲੇ ਮੰਨ ਕੇ ਵੱਜ ਗਏ ਹੋਣਗੇ, ਮਨ ਬਾਰਾਂ ਵੱਜਣ ਵਾਲੇ ਆ।
ਬਾਰਾਂ ਵੱਜਣ ਵਾਲੇ ਆ ਬਾਈ। ਸਹੀ ਗੱਲ ਆ।
ਹਾਂ, ਹੁਣ ਪੰਜ ਛੇ ਕਿਲੋ ਦਾ ਬੋਲਾ ਕੱਢਿਆ ਵਾ।
ਲੈ ਬਾਈ, ਨਾੜਾਂ ਨੂੜਾਂ ਆਰਡਰ ਤੇ ਫੁੱਲ ਕਮਾਲ ਦੀਆਂ ਨਾੜਾਂ ਚੈੱਕ ਕਰ ਲਓ, ਮੂਹਰੇ ਪੂਰੀਆਂ ਬਰੀਕੀ ਚ ਨਾੜਾਂ ਆਈਆਂ ਕਰਮ ਵਾਲੀ ਦੇ। ਕਿੰਨਾ ਕੁ ਬਾਈ ਦੁੱਧ ਪਾ ਦੂ ਐਸਟੀਮੇਟ?
ਦੁੱਧ ਇਹ ਮਾਲਕਾਂ ਨੇ ਮੰਨ ਕੇ ਚੱਲੋ ਵੀ ਅਠਾਰਾਂ ਉੱਨੀ ਕਿਲੋ ਇਹਦਾ ਹਿੱਸਾ ਚੋਇਆ ਵਾ।
ਅਠਾਰਾਂ ਉੱਨੀ ਕਿਲੋ ਇਹਦਾ ਚੋਇਆ ਵਾ ਦੱਸਿਆਗਾ।
ਹਾਂ ਯਾਰ, ਵੀਹ ਤੋਂ ਬਾਹਰ ਬਾਹਰ ਪਾਊ ਜੇ ਬੰਦਾ ਸੇਵਾ ਵਾਲਾ ਹੋਇਆ, ਬਾਕੀ ਅਗਲੇ ਦੀ ਸੇਵਾ ਤੇ ਆ।
ਠੀਕ ਆ, ਬਾਕੀ ਮੇਨ ਗੱਲ ਅਗਲੇ ਦੀ ਬਾਈ ਸੇਵਾ ਜੀ
ਹਾਂ, ਬਾਕੀ ਹੁਣ ਅਗਲੇ ਦੀ ਸੇਵਾ ਤੇ, ਹੁਣ ਆਪਾਂ ਤਾਂ ਲਿਆਂਦੀਆਂ ਕੋਈ ਆਪਣੀਆਂ ਘਰ ਦੀਆਂ ਨਹੀਂ, ਜਿੰਨਾ ਮਾਲਕਾਂ ਨੇ ਚੋਇਆ ਦੱਸਿਆ ਆਪਾਂ ਉਹਨਾਂ ਕਹਿ ਕੇ ਦੇਣੀਆਂ।
ਕਰਦੀਆਂ ਨਹੀਂ ਬਾਈ। ਲੈ ਸਹੀ ਗੱਲ ਆ ਬਾਈ, ਤੂੰ ਤਾਂ
ਹਾਂ, ਧਾਰਾਂ ਆਪਾਂ ਇਹਦੇ ਮਾਰ ਕੇ ਦਿਖਾ ਦਿਆਂਗੇ, ਬੱਚਾ ਛੱਡੋ ਨਾ ਛੱਡੋ ਕੋਈ ਚੱਕਰ ਨਹੀਂ।
ਠੀਕ ਆ ਬਾਈ। ਲੈ ਥਣ ਬਹੁਤ ਕਮਾਲ ਦਾ ਲੱਗਿਆ।
ਹਾਂ, ਇਹ ਆਪਣਾ ਥਾਪੀ ਮਾਰ ਕੇ ਆਈ ਭਈਆ, ਬੱਚਾ ਛੱਡ ਨਾ ਛੱਡ ਕੁਛ ਨਹੀਂ ਕਹਿੰਦੀ।
ਠੀਕ ਆ।
ਲੈ
ਲੈ ਬਾਈ, ਕਰਮ ਵਾਲੀ ਜਮਾ ਇੰਨੀ ਠੰਡੀ ਸੀਲਾ, ਕੋਈ ਨਿਆਣਾ ਨਹੀਂ ਪਾਇਆ ਵੀਰ ਨੇ, ਐਂ ਬਹਿ ਗਿਆ ਥੱਲੇ ਬਾਈ।
ਜਮਾਂ ਹੀ ਬਈ ਹਿੱਲ ਚੱਲ ਹੈ ਹੀ ਨਹੀਂ ਯਾਰ, ਆਪਾਂ ਹੁਣ ਉੱਥੇ ਵੀ
ਬੜੀ ਠੰਡੀ ਸੀਲਾ, ਸਹੀ ਗੱਲ ਆ। ਲੈ ਧਾਰ ਚੈੱਕ ਕਰ ਲਓ, ਮੁੱਠੀ ਵਾਲਾ ਥਣ ਲੱਗਾ, ਧਾਰ ਹੀ ਬੜੀ ਚੰਗੀ ਆ ਯਾਰ ਹਨਾ।
ਲੈ
ਲੈ
ਗੱਲ ਫਿਰ ਥਣ ਬਾਹਲਾ ਚੰਗਾ ਹੋਗਾ, ਥਣ ਦੇ ਸਿਰ ਦੀ ਚਵਾਈ ਹੋਣੀ।
ਬਾਈ, ਸਹੀ ਗੱਲ ਆ ਬਾਈ, ਥਣ ਦੇ ਸਿਰ ਤੇ ਚਵਾਈ ਆ, ਚਵਾਈ ਨਿਬੜਦੀ ਬਾਹਲੀ ਛੇਤੀ ਆ।
ਲੈ ਲੈ
ਲੈ
ਥਣ ਹੀ ਬੜਾ ਚੰਗਾ, ਥਣ ਦੇ ਸਿਰ ਦੀ ਚਵਾਈ ਹੋਣੀ ਹੈ।
ਖੜ, ਸਹੀ ਗੱਲ ਆ ਬਾਈ, ਖੜਕਾ ਹੁੰਦਾ ਹਨਾ, ਮਗਰ ਬਾਲਟੀ ਚ ਵੀ ਪੈਂਦੇ ਆ ਦੁੱਧ ਦਾ ਵੀ।
ਲੈ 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 ਬਾਕੀ ਇਹ ਥਣ ਬਹੁਤ ਚੰਗਾ ਹੈ, ਉੱਥੇ ਚਵਾਈ ਚੰਗੀ ਹੋਣੀ ਹੈ।
ਹਾਂ ਬਾਈ, ਬੜਾ ਚੰਗਾ ਬਾਈ, ਸਹੀ ਗੱਲ ਆ। ਲੈ ਚਵਾਈ ਮਗਰ ਤੋਂ ਵੀ ਚੈੱਕ ਕਰ ਲਓ, ਬੜੀ ਕਮਾਲ ਦੀ ਚਵਾਈ ਆ, ਕੋਈ ਇਹ ਨਹੀਂ ਹੈਗਾ ਵੀ ਭੂਰ ਸਰਲਾ ਆਉਂਦਾ, ਮੋਟੀ ਮੋਟੀ ਚਵਾਈ ਆਉਂਦੀ ਆ।
ਲੈ
ਲੈ ਸਹੀ ਗੱਲ ਆ ਬਾਈ, ਬੜੀ ਕਮਾਲ ਦੀ ਤਾਂ।
ਬਾਕੀ ਇਹ ਥਣ ਨਾ ਕੋਈ ਵੀ ਥਣ ਜਾਂ ਆਪਾਂ ਚਵਾਈ ਨਹੀਂ ਮਾਰੀ ਲੈਂਦੇ ਬੈਠ ਦੀ ਕਿਸੇ ਦੀ ਵੀ।
ਨਹੀਂ ਸਹੀ ਗੱਲ ਆ ਬਾਈ। ਹਾਂ ਲੈ ਬਾਈ, ਨਿਖਰੀ ਆ ਵੜ, ਤੁਸੀਂ ਪਸਮਾ ਹੋਇਆ ਵਾ ਦੇਖੋ ਕਰਮ ਵਾਲੀ ਦਾ।
ਹਾਂ, ਪਿੱਛੋਂ ਦਿਖਾ ਦੀ ਲੇਵਾ ਲੂਵਾ, ਹੁਣ ਨਿਖਰੀ ਆ ਬੈਠ। ਤੇ ਲੈ ਲੈ
ਲੈ ਯਾਰ, ਫੁੱਲ ਚੰਗਾ ਆਰਡਰ ਆ ਯਾਰ।
ਪੂਰੀ ਚੰਗੀ ਆ ਯਾਰ, ਜਿਵੇਂ ਆਪਾਂ ਕਹਿੰਦੇ ਆ ਹੁੰਦਾ ਬੁੜੀਆਂ ਚੋਣ ਵਾਲੀ ਵਾਲਾ, ਇੱਧਰ ਦੀ ਬਹਿ ਜਾ ਉੱਧਰ ਦੀ ਬਹਿ ਜਾ, ਲੈ ਕਹਿਣਾ ਹੀ ਕੁਝ ਨਹੀਂ ਇਹਨੇ ਯਾਰ।
ਜਾਂ ਇੱਧਰ ਦੀ ਬਹਿ ਜਾ ਬਾਈ, ਮੇਨ ਗੱਲ ਠੰਡੀ ਸੀਲ ਦਾ ਹੁੰਦਾ ਯਾਰ, ਠੰਡੀ ਸੀਲ ਕਰਮ ਵਾਲੀ ਫੁੱਲ ਆ ਗਈ
ਲੈ ਹਾਂ, ਬਾਕੀ ਯਾਰ ਆਪਾਂ ਪਸ਼ੂ ਗਰਮ ਲੈਂਦੇ ਨਹੀਂ, ਦੁੰਨੇ ਅੱਗੇ ਵੀਡੀਓ ਚ ਵੇਚੀਆਂ, ਪਸ਼ੂ ਆਪਣਾ ਗਰਮ ਨਹੀਂ ਹੋ ਕੋਈ ਵੀ।
ਵੇਚੀਆਂ ਬਾਈ। ਸਹੀ ਗੱਲ ਆ ਬਾਈ। ਲੈ ਨਾੜਾਂ ਦੇਖ ਲਓ ਕਿੰਨੀਆਂ ਚੰਗੀਆਂ ਉਠਾਉਂਦੀਆਂ ਕਰਮ ਵਾਲੀ, ਪਸਮਾ ਪਸਮੂ ਹੋਏ ਤੋਂ
ਬਾਕੀ ਉੱਤੋਂ ਪੱਧਰੀ ਪੁੱਧਰੀ ਬਹੁਤ ਹੈ, ਚਮਕ ਬਹੁਤ ਆ ਵਹਿੜ ਦੀ।
ਬਾਈ। ਚੌਂਕ ਪੱਖੋਂ ਦਾ ਆਪਾਂ ਕਹੀਏ ਬੜੀ ਚੌਂਕਾ ਬੈਠ ਤੇ ਫੇਸ ਫੂਸ।
ਹਾਂ, ਬਾਕੀ ਵਹਿੜ ਦੇ ਤੁਹਾਨੂੰ ਮੂੰਹ ਮੱਥਾ ਦਿਖਾ ਦੇ, ਜਾਤ ਜੂਤ ਵਹਿੜ ਦੀ ਬਹੁਤ ਹੈ।
ਹੂੰ ਮੇਨ ਗੱਲ ਆ ਪਤਲੇ ਪਿੰਡੇ ਦੀ ਆ, ਦੁੱਧ ਚੰਗਾ ਵਾ।
ਹਾਂ, ਪੂਰੀ ਬਰੀਕ ਵਹਿੜ ਹੈ, ਕੋਈ ਐ ਨਾ ਮੰਨੇ ਵੀ ਖੁਸ਼ਕ ਜੀ ਆ, ਚਮਕ ਬਰੀ ਆ, ਪੂਰੀ ਲੇਵਲ ਉਬਰੀ ਸਾਫ ਸੁਥਰੀ ਬਹੁਤ ਹੈ।
ਲੈ ਹਾਂ ਬਾਈ, ਬਾਹਲੀ ਸਾਫ ਸੁਥਰੀ ਆ ਬਾਈ, ਨਿਖਰਨਾ ਸਹੀ ਗੱਲ ਆ ਤੈਨੂੰ।
ਇੱਕ ਦੋ ਹੱਥ ਨੂੰ ਦੇਖੀ, ਹੱਥ ਨੂੰ ਨਿੱਖਰ ਬਹੁਤ ਆਉਣਾ ਹੈ। ਬਾਕੀ ਆਪਣੀ ਜੇਬ ਜੂਰ ਦੀ ਸਾਰੀ ਗਰੰਟੀ ਹੋਊ ਇਹਦੀ ਵੀ।
ਠੀਕ ਆ ਬਾਈ, ਕਹਿੰਦਾ ਜੇਰ ਜੂਰ ਦੀ ਗਾਰੰਟੀ ਹੋਊਗੀ, ਫੁੱਲ ਵੱਡੀ ਆ, ਕੋਈ ਛੋਟੀ ਨਹੀਂ।
ਹਾਂ, ਪੂਰੀ ਕੱਦ ਵੇਟ ਵਾਲੀ ਵਹਿੜ ਹੈ।
ਸਹੀ ਗੱਲ ਆ ਬਾਈ, ਕਮਾਲ ਦੀ ਹੈਗੀ।
ਹਾਂ,
ਤੁਸੀਂ ਬੱਚੇ ਦੀ ਅੰਦਾਜ਼ਾ ਲਾ ਲਓ ਕਿੱਡੇ ਕਿੱਡੇ ਬੱਚੇ ਪਾਇਆ ਦੋਨਾਂ ਨੇ।
ਤੂੰ ਬੱਚੇ ਦੇਖ ਲੈ, ਹਜੇ ਨਾਲਵਾ ਨੂੰ ਜਮਾ ਕੱਚਾ ਪਿਆ, ਬੰਦਾ ਕਹੇ ਨਾ ਨਾਲਵਾ ਦਿਖਾ ਦੇ, ਜਮਾ ਕੱਚਾ, ਰਾਤ ਦੀ ਸੂਈ ਹੈ, ਹਜੇ ਬੋਲੇ ਦੀ ਆ, ਬੋਲਾ ਮਾਰ ਦੇ ਖਟਾ ਖਟਾ ਜਮਾ।
ਲੈ ਬਾਈ, ਜਮਾ ਕੱਚਾ ਪਿਆ ਸੀ। ਸਹੀ ਗੱਲ ਆ, ਬੋਲਾ ਮਾਰਦੇ ਖੱਟਾ ਖੱਟਾ ਬਾਈ। ਇਹਦਾ ਫਿਰ ਕੀ ਮੁੱਲ ਆ?
ਮੁੱਲ ਆਪਾਂ ਦੋਨਾਂ ਦੇ ਬਈ ਜਾਇਜ਼ ਕਰਨੇ ਆ, ਕਰਨੇ ਫੋਨ ਤੇ ਹੀ ਆ, ਅੱਗੇ ਵੀ ਆਪਣੇ ਫੋਨ ਤੇ ਮੁੱਲ ਹੁੰਦੇ ਆ, ਵੇਚ ਬੂਚਣਾ ਹੀ ਲੈ ਜਾਂਦੇ ਆ ਯਾਰ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ, ਮੁੱਲ ਨਹੀਂ ਬਾਹਲੇ ਕਰਦੇ ਆਪਾਂ।
ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਜਾਇਜ਼ ਹੋਣਗੇ।
ਹਾਂ,
ਲੈ ਫੇਰ ਚੈੱਕ ਕਰ ਲਓ, ਬੜਾ ਪਿਆਰਾ ਟੋਏ ਟਾਇ ਫੁੱਲ ਪੈਂਦੇ ਆ, ਗੋਦੀ ਬਦੀ ਬਹੁਤ ਕਮਾਲ ਦੀ ਹੈਗੀ ਕਰਮ ਵਾਲੀਆਂ ਦੀ।
ਲੈ ਅੱਡਰ ਇਹਦਾ ਵੀ ਬਹੁਤ ਕਮਾਲ ਦਾ ਹੈ ਕਰਮ ਵਾਲੀ ਦਾ, ਤਾਂ ਚੈੱਕ ਕਰ ਲਓ, ਫੁੱਲ ਵੱਡੀਆਂ ਜਿਹੀਆਂ। ਬਾਕੀ ਬਾਈ ਕਹਿੰਦੇ ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਆ, ਜੇ ਮਾਲ ਬਾਈ ਕੋਲੇ ਆਉਂਦਾ ਬਹੁਤ ਆ ਤੇ ਵਿਕਦਾ ਵੀ ਬਹੁਤ ਆ ਹਨਾ ਬਾਈ,
ਆਪਣੇ ਕੋਲ ਯਾਰ ਬਹਿੜਾ ਆਉਂਦੀਆਂ ਹੈਗੀਆਂ, ਜਿੱਦੇ ਆਪਾਂ ਲਿਆਉਣ ਲੱਗ ਗਏ ਆਪਣੇ ਕੋਲ ਜਦੋਂ ਵੀਡੀਓ ਪਾਤੀ ਘੰਟੇ ਖੰਡ ਚ ਬਹਿੜਾ ਵੇਖੀ ਜਾਣੀਆਂ।
ਵਿਕ ਜਾਣੇ ਆ ਬਾਈ, ਸਹੀ ਗੱਲ ਆ ਗਈ।
ਹਾਂ।
ਹਾਂ, ਨਗ ਸੀਗੇ ਭਰਾ ਕੋਲੇ ਦੋ, ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਦੋਵਾਂ 'ਚ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।